ਜੈ ਭੀਮ, ਜੈ ਭਾਰਤ। ਅੱਜ ਬਾਬਾ ਸਾਹਿਬ ਜੀ ਦਾ, ਜੋ ਕਿ ਸੰਵਿਧਾਨ ਨਿਰਮਾਤਾ ਨੇ ਸਾਡੇ ਭਾਰਤ ਦੇ, ਉਹਨਾਂ ਦਾ ਅੱਜ ਪ੍ਰੀ ਨਿਰਵਾਣ ਦਿਵਸ ਹੈ ਔਰ ਜਿਸ ਤਰ੍ਹਾਂ ਕਿ ਵੱਖ-ਵੱਖ ਆਗੂਆਂ ਵੱਲੋਂ, ਵੱਖ-ਵੱਖ ਪਾਰਟੀਆਂ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਂਦੇ ਨੇ। ਇਸੇ ਸਬੰਧ ਦੇ ਵਿੱਚ ਰਾਸ਼ਟਰੀ ਕ੍ਰਾਂਤੀਕਾਰੀ ਪਾਰਟੀ ਅੰਬੇਡਕਰ ਦੀ ਵੱਲੋਂ ਵੀ ਅੱਜ ਇੱਕ ਵੱਡਾ ਸ਼ੋਭਾ ਯਾਤਰਾ ਉਹਨਾਂ ਨੂੰ ਨਤਮਸਤਕ ਕਰਦੇ ਹੋਏ ਪੂਰੇ ਬੰਗਾ ਸ਼ਹਿਰ ਦੇ ਵਿੱਚ ਕੱਢੀ ਗਈ ਹੈ ਔਰ ਉਹਨਾਂ ਦੇ ਪ੍ਰਧਾਨ ਇਸ ਵੇਲੇ ਸਾਡੇ ਵਿੱਚ ਮੌਜੂਦ ਨੇ, ਜੋ ਕਿ ਇੱਥੇ ਅੰਬੇਡਕਰ ਪਾਰਕ ਵਿਖੇ ਬਾਬਾ ਸਾਹਿਬ ਦੀ ਸਟੈਚੂ ਤੇ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਕਰਨ ਲਈ ਪਹੁੰਚੇ ਨੇ। ਉਹਨਾਂ ਨਾਲ ਗੱਲ ਕਰਾਉਂਦੇ ਹਾਂ, ਸ਼ਰਧਾਂਜਲੀ ਦਿੰਦੇ ਹੋਏ ਕੀ ਕਹਿੰਦੇ ਨੇ।
ਜੈ ਭੀਮ, ਜੈ ਭਾਰਤ ਜੀ। ਅੱਜ ਬਾਬਾ ਸਾਹਿਬ ਦਾ ਪ੍ਰੀਨਿਰਵਾਣ ਦਿਵਸ ਹੈ। 6 ਦਸੰਬਰ 1956 ਨੂੰ ਬਾਬਾ ਸਾਹਿਬ ਸਾਡੇ ਮਸੀਹਾ, ਸਾਡੇ ਇਸ ਕੌਮ ਦੇ ਜਾਗਰੂਕ ਕਰਨ ਵਾਲੇ ਯੋਧਾ ਸਾਡੇ ਕੋਲ ਸਰੀਰ ਵਿਛੋੜਾ ਦੇ ਕੇ ਸਾਨੂੰ ਚਲੇ ਗਏ ਸੀ। ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਸਾਡੇ ਸਮਾਜ ਦੇ ਲਈ ਔਰ ਸਾਡੇ ਪੂਰੇ ਸਮਾਜ ਨੂੰ ਜਾਗਰੂਕ ਕਰਨ ਦੇ ਲਈ ਸਿੱਖਿਆ ਦਾ ਫਲਸਫਾ ਦੇਣ ਵਾਲੇ ਬਾਬਾ ਸਾਹਿਬ ਦੇ ਨੂੰ ਅੱਜ ਉਹਨਾਂ ਦੇ ਪ੍ਰੀਨਿਰਵਾਣ ਦਿਵਸ ਤੇ ਰਾਸ਼ਟਰੀ ਕ੍ਰਾਂਤੀ ਪਾਰਟੀ ਅੰਬੇਡਕਰ ਸ਼ਰਧਾ ਦੇ ਫੁੱਲ ਅਰਪਣ ਕਰਨ ਆਈ ਹੈ। ਬੰਗਾ ਦੇ ਵਿੱਚ ਤਿੰਨ ਬਾਬਾ ਸਾਹਿਬ ਦੇ ਪ੍ਰਤਿਮਾਵਾਂ ਲੱਗੀਆਂ ਹੋਈਆਂ। ਤਿੰਨਾਂ ਪ੍ਰਤਿਮਾਵਾਂ ਤੇ ਸਾਡੀ ਇਸ ਪਾਰਟੀ ਨੇ ਫੁੱਲ ਅਰਪਣ ਕਰਕੇ ਉਹਨਾਂ ਦੇ ਸ਼ਰਧਾ ਦੇ ਸੁਮਨ ਭੇਟ ਕੀਤੇ ਆ। ਔਰ ਬਾਬਾ ਸਾਹਿਬ ਦੀ ਕਮੀ ਰਹਿੰਦੀ ਦੁਨੀਆ ਤੱਕ ਨਹੀਂ ਪੂਰੀ ਹੋ ਸਕਦੀ, ਕਿਉਂਕਿ ਜਿਸ ਸਮਾਜ ਦੀ ਉਹਨਾਂ ਨੇ ਮਦਦ ਕੀਤੀ ਹੈ, ਜਿਸ ਸਮਾਜ ਨੂੰ ਉਹਨਾਂ ਨੇ ਉੱਪਰ ਚੁੱਕਿਆ ਔਰ ਜਿਸ ਸਮਾਜ ਨੂੰ ਇਸ ਸਮਾਜ ਦੇ ਵਿੱਚ ਜਿਉਣ ਜੋਗਾ, ਸਿਰ ਉੱਚਾ ਕਰਕੇ ਤੁਰਨ ਜੋਗਾ ਕੀਤਾ, ਉਹਨਾਂ ਦੀ ਕਮੀ ਕਦੇ ਪੂਰੀ ਨਹੀਂ ਕੀਤੀ ਜਾਂਦੀ। ਔਰ ਰਾਸ਼ਟਰੀ ਕ੍ਰਾਂਤੀ ਪਾਰਟੀ ਹਮੇਸ਼ਾ ਹੀ ਉਹਨਾਂ ਦੀ ਰਿਣੀ ਹੈ ਔਰ ਉਹਨਾਂ ਦਾ ਜੋ ਮਿਸ਼ਨ ਅਧੂਰਾ ਰਹਿ ਗਿਆ ਔਰ ਰਾਸ਼ਟਰੀ ਕ੍ਰਾਂਤੀ ਪਾਰਟੀ ਅੰਬੇਡਕਰ ਨੇ ਪ੍ਰਣ ਕੀਤਾ ਕਿ ਬਾਬਾ ਸਾਹਿਬ ਦਾ ਮਿਸ਼ਨ ਜੋ ਅਧੂਰਾ ਰਹਿ ਗਿਆ, ਅਸੀਂ ਰਲ ਕੇ ਪੂਰਾ ਕਰਾਂਗੇ ਔਰ ਹਰ ਸਾਲ ਇਸੇ ਤਰ੍ਹਾਂ ਬਾਬਾ ਸਾਹਿਬ ਨੂੰ ਯਾਦ ਕਰਦੇ ਰਹਾਂਗੇ। 14 ਅਪ੍ਰੈਲ ਤੇ 6 ਦਸੰਬਰ ਉਹਨਾਂ ਦੇ ਜੋ ਦੋਨੋਂ ਦਿਨ ਹੈ, ਉਹਨਾਂ ਨੂੰ ਯਾਦ ਕਰਦੇ ਹੋਇਆਂ ਉਹਨਾਂ ਦੇ ਫਲਸਫੇ ਨੂੰ, ਉਹਨਾਂ ਦੀ ਥਿਊਰੀ ਨੂੰ, ਉਹਨਾਂ ਨੇ ਜੋ ਸਾਨੂੰ ਮੂਲ ਮੰਤਰ ਦਿੱਤਾ, ਉਹਨਾਂ ਨੂੰ ਅਸੀਂ ਆਪਣੇ ਹਿਰਦੇ ਵਿੱਚ ਵਸਾ ਕੇ ਰੱਖੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਉਹਨਾਂ ਦੇ ਮਿਸ਼ਨ ਦੇ ਨਾਲ ਜੋੜਦੇ ਰਹਾਂਗੇ। ਔਰ ਮੈਂ ਪੂਰੀ ਟੀਮ ਦੇ ਵੱਲੋਂ ਬਾਬਾ ਸਾਹਿਬ ਦੇ ਚਰਨਾਂ 'ਤੇ ਨਤਮਸਤਕ ਹੁੰਦੇ ਹੋਏ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦਾ। ਜੈ ਭੀਮ, ਜੈ ਭਾਰਤ।
ਪ੍ਰਧਾਨ ਜੀ, ਇੱਕ ਗੱਲ ਹੋਰ ਜ਼ਰੂਰ ਦੱਸੋ, ਅਸੀਂ ਜਿੱਦਾਂ ਕਿ ਨਾਅਰੇ ਲਾ ਰਹੇ ਹਾਂ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ, ਕੀ ਉਹਨਾਂ ਦੀ ਸੋਚ ਤੇ ਭਾਰਤ ਦੇ ਵਿੱਚ ਪਹਿਰਾ ਦਿੱਤਾ ਜਾ ਰਿਹਾ ਜਾਂ ਜਿਹੜੀਆਂ ਸਰਕਾਰਾਂ ਵੱਖ-ਵੱਖ ਸਮਿਆਂ ਤੇ, ਚਾਹੇ ਕੇਂਦਰ ਦੀ ਸਰਕਾਰ ਹੈ, ਚਾਹੇ ਸੂਬਿਆਂ ਦੀਆਂ ਸਰਕਾਰਾਂ ਨੇ, ਕੀ ਉਹਨਾਂ ਦੀ ਸੋਚ ਤੇ ਪਹਿਰਾ ਦੇ ਰਹੇ ਨੇ?
ਦੇਖੋ ਜੀ, ਅੱਜ ਤੱਕ 1947 ਤੋਂ ਲੈ ਕੇ ਅੱਜ ਤੱਕ ਕਿਸੇ ਵੀ ਰਾਜਨੀਤਿਕ ਪਾਰਟੀ ਨੇ ਕਦੇ ਵੀ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਨਹੀਂ ਦਿੱਤਾ। ਇਹ ਸਾਡੇ ਮੂਲ ਨਿਵਾਸੀ ਸਮਾਜ ਨੂੰ ਹੀ ਜਾਗਣਾ ਪੈਣਾ ਔਰ ਜੋ ਉਹਨਾਂ ਦਾ ਨਾਅਰਾ ਹੈ, "ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ", ਪਹਿਰਾ ਤਾਂ ਦੇ ਰਹੇ ਹਾਂ, ਪਰ ਅਸੀਂ ਇਕੱਠੇ ਨਹੀਂ ਹੋ ਰਹੇ। ਔਰ ਜਦੋਂ ਤੱਕ ਅਸੀਂ ਇਕੱਠੇ ਨਹੀਂ ਹੁੰਦੇ, ਉਦੋਂ ਤੱਕ ਅਸੀਂ ਜਿੱਤ ਪ੍ਰਾਪਤ ਨਹੀਂ ਕਰਾਂਗੇ। ਮੈਂ ਪੂਰੇ ਮੂਲ ਨਿਵਾਸੀ ਸਮਾਜ ਨੂੰ ਇਹ ਬੇਨਤੀ ਕਰਦਾ ਕਿ ਆਓ ਸਾਰੇ ਅਸੀਂ ਇਕੱਠੇ ਹੋਈਏ। ਅਸੀਂ 85% ਹੈ ਔਰ ਸਾਡੀ ਸਰਕਾਰ ਤਾਂ 50% ਤੋਂ ਉੱਪਰ ਹੀ ਹੋਵੇ ਤਾਂ ਹੀ ਬਣ ਸਕਦੀ ਹੈ, ਪਰ 85% ਦੇ ਹੋਣ ਦੇ ਬਾਵਜੂਦ ਵੀ ਅਸੀਂ ਇੱਕ ਨਹੀਂ ਹੋ ਸਕਦੇ। ਸੋ ਪੂਰੇ ਮੂਲ ਨਿਵਾਸੀ ਸਮਾਜ ਨੂੰ ਰਾਸ਼ਟਰੀਆ ਕ੍ਰਾਂਤੀ ਪਾਰਟੀ ਅੰਬੇਡਕਰ ਦੇ ਵੱਲੋਂ ਇਹ ਬੇਨਤੀ ਹੈ ਕਿ ਆਓ ਇੱਕ ਮੰਚ ਤੇ ਇਕੱਠੇ ਹੋਈਏ, ਕਿਉਂਕਿ ਸਾਡੇ ਸਾਰਿਆਂ ਦਾ ਟੀਚਾ ਇੱਕ ਹੈ, ਸਾਡੀ ਸਾਰਿਆਂ ਦੀ ਸੋਚ ਇੱਕ ਹੈ, ਬਾਬਾ ਸਾਹਿਬ ਦੇ ਮਿਸ਼ਨ ਨੂੰ ਲੈ ਕੇ ਜਾਣਾ ਔਰ ਬਹੁਜਨਾਂ ਦਾ ਰਾਜ ਲਿਆਉਣਾ। ਸੋ ਇਹਦੇ ਨਾਲ ਹੀ ਸਾਡਾ ਉਧਾਰ ਹੋ ਸਕਦਾ।